ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Boutiquen channel ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਾਂ ਤੁਹਾਡਾ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ ਟੂਲ ਦੀਆਂ ਫੁਲਕਾਰੀਆਂ, ਜਿਹੜੀਆਂ ਆਪਾਂ ਨੇ ਟੂਲ ਦੇ ਫੈਬਰਿਕ ਦੇ ਉੱਪਰ ਹੀ ਰੈਡੀ ਕਰਵਾਈਆਂ ਨੇਗੀਆਂ। ਜੇਕਰ ਤੁਹਾਨੂੰ, ਚਲੋ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਟੂਲ ਦੀ ਫੁਲਕਾਰੀ ਦਾ ਵਰਕ। ਦੇਖੋ, ਵਰਕ ਬਹੁਤ ਹੀ ਫਿਨਿਸ਼ਿੰਗ ਨਾਲ ਹੋਇਆ ਹੈਗਾ, ਬਹੁਤ ਹੀ ਖੁੱਲੀ ਡੁੱਲੀ ਫੁਲਕਾਰੀ ਹੈਗੀ। ਹੁਣ ਕਿਉਂਕਿ ਵਿਆਹ ਸ਼ਾਦੀ ਦਾ ਸੀਜ਼ਨ ਹੈਗਾ ਨਾ, ਉਹਦੇ ਲਈ ਟੂਲ ਦੀਆਂ ਫੁਲਕਾਰੀਆਂ ਦੇਖੋ ਬਹੁਤ ਟ੍ਰੈਂਡ ਦੇ ਵਿੱਚ ਨੇਗੀਆਂ। ਪੁਰਾਣੇ ਰਿਵਾਜ ਦੀ ਇਹ ਟੂਲ ਦੀ ਫੁਲਕਾਰੀ ਤਿਆਰ ਕੀਤੀ ਹੋਈ ਹੈਗੀ। ਤੁਸੀਂ ਵਰਕ ਦੇਖੋ, ਰੈੱਡ ਕਲਰ ਦੀ ਹੈਗੀ ਇਹ, ਮੈਰੂਨ ਰੈੱਡ ਕਲਰ ਹੈ। ਦੇਖੋ, ਬਹੁਤ ਹੀ ਸੋਹਣਾ ਪੀਸ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਇਹ ਵਾਲਾ ਡਿਜ਼ਾਈਨ ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਬਣਵਾ ਸਕਦੇ ਹੋਗੇ। ਤੁਸੀਂ ਇਹ ਕਲਰ ਵੀ ਬਹੁਤ ਸੋਹਣਾ ਉੱਠ ਰਿਹਾ ਹੈਗਾ, ਕਲਰ ਵੀ ਬਹੁਤ ਹੀ ਸੋਹਣੇ ਪਾਏ ਨੇਗੇ। ਯੈਲੋ, ਮਜੈਂਟਾ ਤੇ ਵਾਈਟ ਦਾ ਕੰਟਰਾਸਟ ਕੀਤਾ ਇਹਦੇ ਵਿੱਚ। ਰੈੱਡ ਕਲਰ ਦੀ ਇਹ ਫੁਲਕਾਰੀ ਹੈ, ਬਹੁਤ ਹੀ ਖੁੱਲੀ ਡੁੱਲੀ ਫੁਲਕਾਰੀ ਹੈ। ਮੈਂ ਤੁਹਾਨੂੰ ਆਪਣੇ ਉੱਪਰ ਵੇਅਰ ਕਰਕੇ ਦਿਖਾ ਦਿੰਦੀ ਹਾਂ। ਦੇਖੋ, ਬਹੁਤ ਹੀ ਖੁੱਲੀ ਡੁੱਲੀ ਫੁਲਕਾਰੀ ਹੈ। ਜੇਕਰ ਤੁਹਾਨੂੰ ਇਹ ਅੱਜ ਦੀ ਸਾਡੀ ਫੁਲਕਾਰੀ ਪਸੰਦ ਆਈ ਤਾਂ ਤੁਸੀਂ ਆਰਡਰ ਦੇ ਸਕਦੇ ਹੋ। ਸਾਡੇ ਕੋਲ ਪੀਸ ਰੈਡੀ ਵੀ ਨੇ, ਇਹ ਵੀ ਤੁਸੀਂ ਮੰਗਵਾ ਸਕਦੇ ਹੋਗੇ। ਤੇ ਜਿਹੜੀ ਅਗਲੀ ਫੁਲਕਾਰੀ ਹੈ ਆਪਣੇ ਕੋਲ, ਇਹ ਚਨੂਨ ਦੇ ਉੱਪਰ ਰੈੱਡ ਕਲਰ ਦੇ ਵਿੱਚ ਇਹ ਵੀ ਤਿਆਰ ਕੀਤੀ ਹੈ। ਇਹ ਰੈੱਡ ਕਲਰ ਦੀ ਫੁਲਕਾਰੀ ਹੈਗੀ। ਇਹਦਾ ਬੇਸ ਹੈ ਜਿਹੜਾ ਚਨੂਨ ਰਹੂਗਾ। ਇਹ ਵੀ ਬਹੁਤ ਹੀ ਖੁੱਲੀ ਡੁੱਲੀ ਫੁਲਕਾਰੀ ਹੈਗੀ। ਇਹਦਾ ਵਰਕ ਦਾ ਪੈਟਰਨ ਵੀ ਬਹੁਤ ਸੋਹਣਾ ਹੈਗਾ। ਇਹਦਾ ਚਾਰੇ ਪਾਸੇ ਬਾਰਡਰ ਬਣਿਆ ਹੋਇਆ ਹੈ ਤੇ ਵਿੱਚ ਸਾਰੀ ਦੁਪੱਟੇ ਦੇ ਵਿੱਚ ਬੂਟੀ ਮਿਲੂਗੀ ਤੁਹਾਨੂੰ। ਇਹ ਵੀ ਬਹੁਤ ਸੋਹਣਾ ਪੀਸ ਬਣਿਆ। ਆਹ ਦੇਖੋ, ਨੇੜੇ ਤੋਂ ਵੀ ਤੁਸੀਂ ਦੇਖ ਸਕਦੇ ਹੋ, ਵਰਕ ਦੀ ਸਫਾਈ ਦੇਖੋ ਕਿੰਨੀ ਹੈਗੀ। ਤੁਸੀਂ ਇਹ ਪੀਸ ਵੀ ਆਰਡਰ ਕਰ ਸਕਦੇ ਹੋ। ਜੇਕਰ ਤੁਹਾਨੂੰ ਹੋਰ ਕਲਰ ਕੰਟਰਾਸਟ ਪਸੰਦ ਹੈ, ਤੁਸੀਂ ਆਪਣੀ ਮਨਪਸੰਦ ਡਿਜ਼ਾਈਨ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋਗੇ। ਇਹ ਸਾਰਾ ਹੱਥ ਦਾ ਕੰਮ ਕੀਤਾ ਹੋਇਆ ਹੈਗਾ, ਬਹੁਤ ਹੀ ਸਫਾਈ ਨਾਲ, ਤੇ ਸਾਡੇ ਰੇਟ ਵੀ ਬਹੁਤ ਹੀ ਵਾਜਬ ਰਹਿਣਗੇ। ਇਹ ਨਹੀਂ ਹੈਗਾ ਵੀ ਬਹੁਤ ਮਹਿੰਗੇ ਰੇਟ ਨੇ, ਬਹੁਤ ਘੱਟ ਰੇਟ ਦੇ ਵਿੱਚ ਤੁਹਾਨੂੰ ਅਸੀਂ ਬਹੁਤ ਹੀ ਸੋਹਣਾ ਕੰਮ ਕਰਕੇ ਦੇਵਾਂਗੇ। ਤੇ ਅਗਲਾ ਪੀਸ ਹੈ ਜਿਹੜਾ, ਉਹ ਮਜੈਂਟਾ ਕਲਰ ਦੇ ਵਿੱਚ ਰੈਡੀ ਕੀਤਾ ਹੋਇਆ।
ਇਹਦੇ ਉੱਪਰ ਵੀ ਪੁਰਾਣੇ ਪੁਰਾਣੇ ਟਾਈਮ ਦੀ ਝਲਕ ਦਿੰਦਾ। ਇਹਦੇ ਵਿੱਚ ਵੀ ਪੁਰਾਣੇ ਟਾਈਪ ਕਲਰ ਕੰਟਰਾਸਟ ਕੀਤਾ ਹੋਇਆ, ਜਿਵੇਂ ਪਹਿਲਾਂ ਵਾਲੀਆਂ ਫੁਲਕਾਰੀਆਂ ਦੇ ਵਿੱਚ ਹੁੰਦਾ ਸੀ। ਆਹ ਦੇਖੋ, ਪੁਰਾਣੀ ਲੁੱਕ ਦਿੰਦਾ ਇਹ। ਬਹੁਤ ਹੀ ਸੋਹਣਾ ਬਣਿਆ ਇਹ ਵੀ ਦੁਪੱਟਾ। ਇਹਨਾਂ ਦੀ ਹਜੇ ਫਿਨਿਸ਼ਿੰਗ ਰਹਿੰਦੀ ਹੈਗੀ ਤੇ ਇਹ ਹਜੇ ਪੀਸ ਬਣ ਕੇ ਆਏ ਸੀ, ਮੈਂ ਸੋਚਿਆ ਚਲੋ ਆਪਾਂ ਤੁਹਾਨੂੰ ਦਿਖਾ ਦਿੰਦੇ ਆਂਗੇ। ਪੀਸ ਦੇਖੋ ਤੁਸੀਂ, ਬਹੁਤ ਹੀ ਸੋਹਣੇ ਤਿਆਰ ਹੋਏ ਨੇਗੇ। ਸਾਰਾ ਹੱਥ ਦਾ ਕੰਮ ਹੈ, ਬਹੁਤ ਹੀ ਸਫਾਈ ਨਾਲ ਕੀਤਾ ਹੋਇਆ ਹੈਗਾ। ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਪਸੰਦ ਹੈ, ਕੋਈ ਵੀ ਤੁਸੀਂ ਡਿਜ਼ਾਈਨ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡੇ ਬੁਟੀਕ ਤੇ ਆ ਕੇ ਵੀ ਤਿਆਰ ਕਰਵਾ ਸਕਦੇ ਹੋ। ਜੇ ਤੁਸੀਂ ਦੂਰ ਹੋ ਤਾਂ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ, ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਦਾ ਪਤਾ ਲੱਗ ਸਕੇ। ਤੇ ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।